ਇੱਧਰ ਆਓ, ਮੇਰੀ ਗੱਲ ਸੁਣੋ ਪਹਿਲਾਂ।
ਹੋਇਆ ਕੀ ਆ ਹੁਣ?
ਇੱਥੇ ਬਹੋ ਤੇ ਸਹੀ।
ਹਾਂ।
ਗੱਲ ਵਾ ਇਦਾਂ ਵੀ ਜਦੋਂ ਉਹ ਸਾਡੀ ਖੁਸ਼ੀ ਵਿੱਚ ਹਾਸਲ ਨਹੀਂ ਗੇ ਹੁੰਦੇ, ਤੇ ਤੁਸੀਂ ਕਿਉਂ ਫਿਰ ਬਾਰ-ਬਾਰ ਗੱਲਾਂ ਕਰਦੇ ਉਹਨਾਂ ਦੀਆਂ? ਉਹਨਾਂ ਨੂੰ ਮਾਸਾ ਵੀ ਖੁਸ਼ੀ ਹੋਈ ਆ ਵੀ ਆਪਾਂ ਸਕੂਟਰੀ ਕਢਾ ਕੇ ਲਿਆਂਦੀ ਆ? ਕਿੱਦਾਂ ਉਹਨਾਂ ਦੇ ਮੂੰਹ ਬਣੇ ਸਾਰਿਆਂ ਜਾਣਿਆਂ ਦੇ।
ਉਹ ਮੈਂ ਤਾਂ ਸਗੋਂ ਮਿੱਠਾ ਲਿਆਂਦਾ ਸੀ ਵੀ ਚੱਲ ਖੁਸ਼ ਹੋਣਗੇ ਵੀ ਘਰ 'ਚ ਨਵੀਂ ਚੀਜ਼ ਆਈ ਆ। ਮੈਨੂੰ ਕੀ ਪਤਾ ਸੀ?
ਉਹ ਤਾਂ ਸਕੂਟਰੀ ਵੱਲ ਵੇਖ ਕੇ ਉਦਾਂ ਹੀ ਸੜਕ ਕੋਲੇ ਗਏ ਸੀ।
ਇਹਨਾਂ ਤੋਂ ਚਾਚੀ ਚੰਗੀ ਆ ਜਿਹਨੇ ਵਧਾਈ ਦਿੱਤੀ, ਕਿੰਨੀ ਖੁਸ਼ ਹੋਈ ਉਹ ਵਿਚਾਰੀ।
ਉਹ ਬਗਾਨੇ ਸਗੋਂ ਨਾ ਫਿਰ ਵੀ ਖੁਸ਼ੀ ਕਰਦੇ ਆ, ਜਿਹੜੇ ਆਪਣੇ ਆ ਨਾ ਉਹ ਨਹੀਂ ਵੇਖ ਕੇ ਜਰਦੇ ਹੈਗੇ ਵੀ ਇਹ ਕਿਉਂ ਤਾਂ ਹੋਣ ਲੱਗੇ ਆ।
ਓਏ ਅਗਲੀ ਨੇ ਇਹ ਵੀ ਗੱਲ ਕਹੀ ਆ ਵੀ ਚੱਲ ਅੱਜ ਸਕੂਟਰੀ ਆਈ ਆ, ਕੱਲ ਨੂੰ ਮਾਲਕ ਤੁਹਾਨੂੰ ਗੱਡੀ ਦਵੇ। ਤੇ ਇਹ ਆਉਂਦਿਆਂ ਨੂੰ ਮੂੰਹ ਬਣਾਏ, ਕਿੱਥੋਂ ਆਏ ਪੈਸੇ, ਕਿੱਥੋਂ ਸਕੂਟਰੀ ਆ ਗਈ ਆ?
ਆਂਦੇ ਹੋਣੇ ਆ, ਕੱਲੀ ਗਈ ਆ। ਤਾਂ ਹੀ ਤਾਂ ਤੁਹਾਨੂੰ ਮੈਂ ਸਮਝਾਉਂਦੀ ਆ, ਬਾਰ-ਬਾਰ ਕਹਿੰਨੀ ਆ ਵੀ ਇਹਨਾਂ ਦੀਆਂ ਗੱਲਾਂ ਵਿੱਚ ਨਾ ਆਇਆ ਕਰੋ। ਇਹ ਹੁਣੀ ਇਦਾਂ ਡਏ ਆ ਕਰਨ, ਕੱਲ ਨੂੰ ਸਾਡੇ ਨਾਲ ਕੀ ਪਤਾ ਇਹਨਾਂ ਨੇ ਕੀ ਕੁਝ ਕਰਨਾ ਵਾ। ਤੁਸੀਂ ਕਹਿੰਦੇ ਆ ਵੀ ਨਹੀਂ, ਉਹਨਾਂ ਨੂੰ ਚੀਜ਼ਾਂ ਲਈ ਆਉਂਦੇ ਤਾਂ ਆਪਾਂ ਚੁੱਪ ਕਰਕੇ ਬੈਠੇ ਰਹੀਏ।
ਉਹ ਮੈਨੂੰ ਵੱਡੇ ਦੀ ਨਹੀਂ ਸਮਝ ਆਉਂਦੀ। ਆਪ ਉੱਥੋਂ 50,000 ਲੈ ਆ ਬੁੱਚੜ ਜਿਹਾ, ਤੇ ਜੇ ਮੈਂ ਲੈ ਆਂਦਾ ਵਾ ਤੇ ਮੇਰੇ ਦੁਆਲੇ ਹੋਣ ਡਿਆ ਵਾ। ਮੈਨੂੰ ਦੱਸਿਆ ਜਦੋਂ ਲਿਆਂਦਾ ਇਹਨੇ?
ਆਪ ਉਹਨੂੰ ਇਹੋ ਹੀ ਵੀ ਚਲੋ ਕੋਈ ਨਹੀਂ, ਸਾਂਝੇ ਘਰ ਵਿੱਚੋਂ ਲੱਗਣ ਦੇ ਆ, ਇਹਨੇ ਵੀ ਹਿੱਸੇ ਇਹਨਾਂ ਦੇ ਵੀ ਆਉਣੇ ਹੀ ਆ, ਤੇ ਕੋਈ ਨਹੀਂ ਆ, ਹੁਣ ਚੀਜ਼ ਇਦਾਂ ਹੀ ਆਇਆ ਕਰੂਗੀ। ਜੇ ਇਹਨਾਂ ਦੀ ਆਊ ਤੇ ਆਪਣੀ ਵੀ ਨਾਲ ਹੀ ਆਇਆ ਕਰੂਗੀ। ਇਹਨਾਂ ਨੂੰ ਕਿੱਦਾਂ ਪਤਾ ਲੱਗੂਗਾ? ਚਾਹੇ ਇਹ ਵੀ ਕੰਟਰੋਲ ਕਰ ਲੈਣ।
ਮੈਨੂੰ ਕਹੀ ਜਾਂਦਾ ਵਾ ਤੂੰ ਜਨਾਨੀ ਦੀਆਂ ਗੱਲਾਂ ਮੰਨਦਾ ਵਾ, ਤੇ ਆਪ ਨਹੀਂ ਮੰਨਦਾ। ਆਪ ਦੱਸਿਆ ਹੀ ਨਹੀਂ ਕਿਸੇ ਨੂੰ ਵੀ।
ਆਪ ਤੇ ਇੱਕ ਮਿੰਟ ਲਾਇਆ, ਸ਼ਾਮਾਂ ਵੀ ਨਹੀਂ ਪੈਣ ਦਿੱਤੀਆਂ। ਮੇਰੀ ਸੁਣ ਲਓ ਗੱਲ ਇੱਕ ਧਿਆਨ ਨਾਲ, ਖਬਰਦਾਰ ਜੇ ਤੁਸੀਂ ਉਹਨਾਂ ਦੇ ਆਖੇ ਲੱਗੇ ਤੇ ਜੇ ਕੋਈ ਵੀ ਕੰਮ ਕੀਤਾ ਤੇ, ਠੀਕ ਵਾ ਨਾ? ਜਦੋਂ ਉਹ ਆਪਣੀਆਂ ਮਰਜ਼ੀਆਂ ਕਰਦੇ ਆ ਨਾ, ਅਸੀਂ ਵੀ ਹੁਣ ਆਪਣੀ ਮਰਜ਼ੀ ਕਰਨੀ ਹੈ। ਹੁਣ ਤੁਸੀਂ ਇਹ ਨਹੀਂ ਕਹਿਣਾ ਵੀ ਜਿੱਦਾਂ ਉਹ ਕਹਿਣਗੇ ਉਦਾਂ ਆਪਾਂ ਕੰਮ ਕਰਨਾ ਵਾ।
ਉਹ ਨਾ ਨਾ, ਮੈਂ ਤਾਂ ਕਦੀ ਆਖੇ ਨਹੀਂ ਲੱਗਦਾ। ਮੈਂ ਹੁਣ ਪੱਠੇ ਵੀ ਵੰਡ ਦੇਣੇ ਆ, ਸਵੇਰੇ ਇਹ ਪਾਇਆ ਕਰੂਗਾ ਤੇ ਸ਼ਾਮੀ ਮੈਂ ਪਾਇਆ ਕਰੂੰਗਾ।
ਤੇ ਇਦਾਂ ਹੀ ਆ ਫਿਰ।
ਆਹੋ, ਜਦੋਂ ਇਹ ਨਹੀਂ ਆਂਦੇ ਤਾਂ ਖੁਸ਼ ਹੁੰਦੇ ਤੇ ਅਸੀਂ ਕੱਲ ਹੀ ਖੁਸ਼ ਹੋਈਏ ਫਿਰ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਸਮਝਾਉਂਦੀ ਸੀ, ਪਰ ਤੁਹਾਨੂੰ ਸਮਝ ਹੀ ਹੁਣ ਲੱਗੀ ਆ।
ਦੁੱਧ ਵੀ ਇੱਕ ਟਾਈਮ ਦਾ ਅਸੀਂ ਰੱਖਿਆ ਕਰਨਾ ਵਾ ਤੇ ਇੱਕ ਟਾਈਮ ਦਾ ਇਹ ਰੱਖਣਾ, ਕੋਈ ਵੱਧ ਦਵੇ ਤੇ ਕੋਈ ਘੱਟ ਦਵੇ। ਹੱਦ ਹੋ ਗਈ ਇਹਨਾਂ ਵਾਲੀ।
ਚੱਲ ਇਹ ਆ ਵੀ ਤੁਸੀਂ ਇਦਾਂ ਹੀ ਜੇ ਕਰੋਗੇ ਨਾ, ਫੇਰ ਹੀ ਇਹਨਾਂ ਨੂੰ ਪਤਾ ਲੱਗਣਾ ਵਾ ਵੀ ਕਿੱਦਾਂ ਘਰ ਚੱਲਦੇ ਆ। ਇਹਨਾਂ ਇਰਾਦੇ ਵਿੱਚ ਇਹੋ ਹੀ ਆ ਵੀ ਆਪਾਂ ਆਪਣੀਆਂ ਮਰਜ਼ੀਆਂ ਚਲਾਉਂਦੇ ਆ, ਇਹਨਾਂ ਨੂੰ ਆਪਾਂ ਪੁੱਛੀਏ ਹੀ ਨਾ।
ਉਹ ਚੱਲ ਕੋਈ ਗੱਲ ਨਹੀਂ, ਗੱਲ ਤੇ ਸਕੂਟਰੀ ਦੀ ਨਾ, ਉਹ ਤੈਨੂੰ ਮਿਲ ਗਈ ਆ ਨਾ, ਤੂੰ ਖੁਸ਼ ਵਾ ਨਾ ਹੁਣ? ਮੈਨੂੰ ਇਹਨਾਂ ਦਾ ਕੋਈ ਪਰਵਾਹ ਨਹੀਂ।
ਉਹ ਮੈਂ ਖੁਸ਼ ਹੀ ਆ ਬਾਬਾ ਹੁਣ। ਜਿਹੜੀ ਮੇਨ ਗੱਲ ਸੀ, ਸਕੂਟੀ ਮਿਲ ਗਈ ਹੈ ਨਾ, ਹੋਰ ਨਹੀਂ ਕੁਝ ਵੀ ਚਾਹੀਦਾ ਹੈਗਾ।
ਤੂੰ ਇਦਾਂ ਕਰਿਆ ਕਰ, ਕੰਮ ਧੰਦਾ ਥੋੜਾ ਜਿਹਾ ਨਾ ਛੇਤੀ ਕਰ ਲਿਆ ਕਰ, ਫਿਰ ਤੈਨੂੰ ਮੈਂ ਸਿਖਾਉਣ ਵਾਸਤੇ ਖੜਿਆ ਕਰਨਾ ਇਹਨੂੰ। ਠੀਕ ਆ? ਹਫ਼ਤੇ ਦੇ ਵਿੱਚ ਵਿੱਚ ਤੈਨੂੰ ਜਾਚ ਆ ਜਾਣੀ।
ਚਲੋ ਠੀਕ ਆ।
ਆਹੋ।
ਕੋਈ ਨਹੀਂ, ਮੈਂ ਕੰਮ ਟਾਈਮ ਨਾਲ ਨਿਬੇੜ ਕੇ ਨਾ ਤੇ ਫਿਰ ਕੋਈ ਨਹੀਂ, ਜੇ ਮੈਂ ਜਾਚ ਆ ਗਈ ਨਾ, ਫਿਰ ਮੈਂ ਚੱਲ ਜਿਆ ਕਰਨਾ ਆਪੇ ਜਿੱਥੇ ਜਾਣਾ ਹੋਊਗਾ।
ਉਹ ਤਾਂ ਹੀ ਤੇ ਤੈਨੂੰ ਲੈ ਕੇ ਦਿੱਤੀ ਹੈ ਵੀ ਤੈਨੂੰ ਜਾਚ ਆ ਜਾਊਗੀ।
ਆ ਉਹੋ ਹੀ ਨਾ।
ਚੱਲ ਬਹਿ ਤੂੰ, ਮੈਂ ਹਵੇਲੀਓਂ ਤੇ ਫੇਰਾ ਮਾਰ ਕੇ ਆਵਾਂ, ਕੀ ਪਤਾ ਪਾਣੀ ਵੀ ਕਿਸੇ ਨੇ ਡਾਹਿਆ ਉਹਨਾਂ ਨੂੰ ਸਵੇਰ ਤੱਕ ਨਹੀਂ ਡਾਹਿਆ।
ਕੋਈ ਨਹੀਂ, ਜੇ ਡਾਹਿਆ ਹੋਊ ਠੀਕ ਆ ਨਾ, ਜੇ ਨਾ ਡਾਹਿਆ ਹੋਊ ਤਾਂ ਤੁਸੀਂ ਵੀ ਰਹਿਣ ਦਿਓ।
ਓਏ ਉਹਨਾਂ ਦਾ ਬੇਜ਼ਬਾਨੀਆਂ ਦਾ ਕੀ ਕਸੂਰ ਵਾ?
ਪਰ ਉਹਨਾਂ ਨਾਲ ਇੱਕ ਵਾਰ ਗੱਲ ਕਰ ਲਓ ਨਾ।
ਕੋਈ ਗੱਲ ਨਹੀਂ, ਗੱਲ ਉਹਨਾਂ ਨਾਲ ਕਰ ਲੈਣਾ ਵਾ।
ਇੱਕ ਟਾਈਮ ਉਹ ਕੰਮ ਕਰੇ ਤੇ ਇੱਕ ਟਾਈਮ ਤੁਸੀਂ ਕਰਿਆ ਕਰੋ।
ਚੱਲ ਕੋਈ ਗੱਲ ਨਹੀਂ, ਇੰਨਾ ਕੁ ਨਾ ਇਹਨਾਂ ਨੂੰ ਕਹਿਣਾ ਹੀ ਪੈਣਾ ਸੀ, ਨਹੀਂ ਤੇ ਇਹਨਾਂ ਨੂੰ ਜ਼ਿਆਦਾ ਹੀ ਹੇਜ ਆਉਂਦਾ ਸੀ ਆਪਣੇ ਭਰਾ ਦਾ ਵੀ ਨਹੀਂ ਮੇਰਾ ਤੇ ਭਰਾ ਹੀ ਆ, ਉਹੀ ਇਦਾਂ ਕਰਦਾ ਵਾ। ਹੁਣ ਪਤਾ ਲੱਗਣ ਦਿਆ ਨਾ ਕਿੱਦਾਂ ਸੜੇ ਮੂੰਹ ਕਿੱਦਾਂ ਬਣਾਏ ਸੀ ਵੇਖ। ਕਿਤੇ ਇੰਨਾ ਨਹੀਂ ਵੀ ਇੰਨਾ ਹੀ ਕਹਿ ਦਈਏ ਵੀ ਚੱਲ ਵਧੀਆ ਵਾ ਲੈ ਆਂਦੀ ਆ, ਕੋਈ ਗੱਲ ਨਹੀਂ ਆ, ਇਦਾਂ ਹੀ ਚੱਲੋਗੇ ਤੇ ਫਿਰ ਇਦਾਂ ਹੀ ਆਪਾਂ ਚੱਲਾਂਗੇ।
ਖਲਾਰਾ ਇਦਾਂ ਪਿਆ ਹੁੰਦਾ ਵਾ, ਇੰਨਾ ਨਹੀਂ ਕਿ ਮੈਂ ਚੁੱਕ ਕੇ ਰੱਖਦਾ ਖਲਾਰਾ। ਗੱਲਾਂ ਨੂੰ ਬੜੀ ਸ਼ੇਰ ਵਾ, ਇਹ ਚ ਭਾਵੇਂ ਕੀੜੀਆਂ ਵੜ ਜਾਣ।
ਮੇਰੀ ਗੱਲ ਸੁਣ, ਜੇ ਕਿਸੇ ਦੇ ਵੱਲ ਵੇਖ ਕੇ ਖੁਸ਼ ਨਹੀਂ ਨਾ ਹੋਈਦਾ ਤੇ ਸੜੀਦਾ ਵੀ ਨਹੀਂ ਹੋਈਦਾ, ਠੀਕ ਵਾ ਨਾ?
ਹੁਣ ਕੌਣ ਸੜਨ ਡਿਆ ਵਾ?
ਤੂੰ ਹੀ ਸੜਨ ਦੀ, ਹੁਣ ਕੌਣ ਡਿਆ ਵਾ? ਕੱਲ ਦਾ ਕਿੱਦਾਂ ਤੁਹਾਡਾ ਮੂੰਹ ਬਣਿਆ ਹੈ ਸਾਰਿਆਂ ਜਣਿਆਂ ਦਾ।
ਮੈਂ ਤਾਂ ਨਹੀਂ ਸੜਦੀ, ਸਾੜਾ ਤੇ ਤੈਨੂੰ ਪੈ ਗਿਆ ਸੀ, ਤਾਂ ਹੀ ਭੱਜ ਕੇ ਜਾ ਕੇ ਸਕੂਟਰੀ ਲੈ ਆਈ ਆ।
ਮੈਨੂੰ ਸੜਨ ਦੀ ਕਾਹਦੀ ਲੋੜ ਆ? ਮੈਂ ਆਪਣੇ ਪੈਸੇ ਖਰਚੇ, ਤੂੰ ਆਪਣੇ ਖਰਚੇ ਆ। ਜਦੋਂ ਮਿੱਠਾ ਲਿਆਂਦਾ ਸੀ ਕਮ ਸੇ ਕਮ ਮੂੰਹ ਤੇ ਮਿੱਠਾ ਕਰ ਦੇ।
ਉਹ ਤੈਨੂੰ ਵੀ ਪਤਾ ਵਾ ਮੈਂ ਮਿੱਠਾ ਨਹੀਂ ਖਾਂਦੀ।
ਆਹੋ ਕੇ ਖਾਂਦੀ ਨਹੀਂ ਆ ਤੂੰ ਤੇ, ਜਦੋਂ ਉਦਾਂ ਕੋਈ ਹੋਰ ਕੋਈ ਚੀਜ਼ ਆਈ ਹੈ ਉਦੋਂ ਤਾਂ ਬੜੀ ਛੇਤੀ ਖਾਂਦੀ ਆ।
ਕੰਮ ਵਾਰੀ ਤੂੰ ਰੋਣ ਲੱਗ ਪੈਂਦੀ ਆ, ਲੜਨ ਤੂੰ ਬੜੀ ਛੇਤੀ ਆ ਜਾਂਦੀ ਆ।
ਕੰਮ ਦੀ ਤੇ ਮੈਂ ਗੱਲ ਹੀ ਨਹੀਂ ਕੀਤੀ, ਮੈਂ ਗੱਲ ਕਰਨ ਦੀ ਆ ਵੀ ਖੁਸ਼ ਹੋਈਦਾ ਕਿਸੇ ਦੇ ਵੱਲ ਵੇਖ ਕੇ।
ਤੇ ਬੰਦਾ ਤਾਂ ਹੋਵੇ ਕਿ ਜਾਂ ਆਪਣੀ ਕਮਾਈ ਦਾ ਚੀਜ਼ ਲਿਆਂਦੀ ਆ। ਕਰਜ਼ਾ ਚੁੱਕ ਚੁੱਕ ਤੁਸੀਂ ਚੀਜ਼ਾਂ ਲਿਆਉਣ ਡੇ ਆ ਤੇ ਅਸੀਂ ਇਹਦੇ ਵਿੱਚ ਕਾਹਦੇ ਖੁਸ਼ ਹੋਣਾ ਵਾ? ਸਾਨੂੰ ਤੇ ਲੋੜ ਹੀ, ਅਸੀਂ ਤੇ ਤਾਂ ਲੈ ਕੇ ਆਏ, ਤੇ ਤੁਸੀਂ ਕਾਹਤੋਂ ਲੈ ਕੇ ਆਏ? ਤੁਹਾਡੇ ਕੋਲ ਤੇ ਮੋਟਰਸਾਈਕਲ ਹੈਗਾ ਸੀ।
ਤੇ ਕੋਈ ਨਹੀਂ ਆ, ਜੇ ਅਸੀਂ ਕਰਜ਼ਾ ਚੁੱਕ ਕੇ ਲਿਆਂਦਾ ਵਾ ਤੇ ਤੁਹਾਡਾ ਵੀ ਤੇ ਉਹ ਕੰਮ ਹੀ ਆ। ਮੋਟਰਸਾਈਕਲ ਨਾਲ ਸਰਦਾ ਸੀ ਨਾ ਚੰਗਾ ਭਲਾ, ਕੀ ਨਹੀਂ ਸਰਨ ਦਿਆ? ਜੇ ਇੱਕ ਦਿਨ ਆਪਾਂ ਪਹਿਲਾਂ ਚੱਲ ਗਏ ਸੀ, ਦੂਜੇ ਦਿਨ ਤੁਸੀਂ ਚੱਲ ਜਾਂਦੇ।
ਤੇ ਜੇ ਤੂੰ ਚੰਗੀ ਹੁੰਦੀ ਤੇ ਕਹਿ ਸਕਦੀ ਸੀ ਨਾ, ਕੋਈ ਗੱਲ ਨਹੀਂ ਤੁਸੀਂ ਪਹਿਲਾਂ ਚੱਲ ਜਾਓ, ਅਸੀਂ ਬਾਅਦ ਚ ਚੱਲ ਜਾਂਗੇ, ਤੁਹਾਨੂੰ ਤੇ ਲੋੜ ਆ ਜਾਣ ਦੀ।
ਉਹ ਸਾਨੂੰ ਵੀ ਜ਼ਰੂਰੀ ਕੰਮ ਹੀ, ਠੀਕ ਵਾ ਨਾ?
ਇੰਨਾ ਕਾਹਦਾ ਜ਼ਰੂਰੀ ਕੰਮ ਪੈ ਗਿਆ ਸੀ?
ਵਿਆਹ ਉੱਥੇ ਕਿਹੜਾ ਹੁਣ ਤੂੰ ਚੱਲ ਵੀ ਗਈ ਆ, ਹਲੇ ਪਏ ਨਾ 10-15 ਦਿਨ।
ਜਦੋਂ ਮੈਂ ਮੰਮੀ ਨੂੰ ਦੱਸ ਕੇ ਆਈ ਸੀ ਕਿ ਮੰਮੀ ਅਸੀਂ ਸ਼ਹਿਰ ਚੱਲੇ ਆ, ਉਦੋਂ ਤੇ ਤੂੰ ਨਾਂ ਨਹੀਂ ਲਿਆ ਕਿ ਅਸੀਂ ਵੀ ਜਾਣਾ ਵਾ, ਜਾਂ ਤੂੰ ਉਦੋਂ ਕਹਿ ਦਿੰਦੀ।
ਉਹ ਚੰਗਾ ਬਾਬਾ, ਇੰਨਾ ਮੱਥਾ ਨਾ ਲਾਇਆ ਕਰ, ਠੀਕ ਵਾ ਨਾ? ਜਿਹੜੀ ਗੱਲ ਮੈਂ ਕਹੀ ਹੈ ਨਾ ਉਹ ਤੇ ਅਸਰ ਕਰਿਆ ਕਰ। ਬਗਾਨੇ ਸਗੋਂ ਫਿਰ ਵੀ ਖੁਸ਼ ਹੁੰਦੇ ਆ, ਚਾਚੀ ਨੇ ਗਾਂਹ ਹੋ ਕੇ ਵਧਾਈ ਦਿੱਤੀ ਸਗੋਂ।
ਮੱਥਾ ਲਾਉਣ ਤੇ ਤੂੰ ਆਈ ਆ, ਜੇ ਚਾਚੀ ਨੇ ਵਧਾਈ ਦਿੱਤੀ ਨਾ ਤੇ ਡੱਬਾ ਵੀ ਦੇ ਆਉਣਾ ਸੀ ਚਾਚੀ ਨੂੰ।
ਦੇ ਕੇ ਆਉਣਾ ਵਾ, ਦੱਸ ਦੇ ਕੇ ਨਹੀਂ ਆਉਣਾ? ਚੇਚਾ ਨਵਾਂ ਲੈ ਕੇ ਦੇ ਕੇ ਆਉਣਾ ਵਾ।
ਆਓ 500 ਰੁਪਈਆ ਵਾਲਾ ਲੈ ਕੇ ਦੇਈ।
ਆ।
ਬਰਫੀ ਦਾ ਦੇ ਕੇ ਆਈ ਸਪੈਸ਼ਲ।
ਤੇ ਦੇ ਕੇ ਆਉਂਗੀ, ਤੈਨੂੰ ਇਹਦੇ ਵਿੱਚ ਕੀ ਹੈ, ਤੂੰ ਕੋ ਸੜਨ ਦੀ ਆ?
ਲੜਨ ਆ ਜਾਂਦੀ ਆ। ਕੰਮ ਵੀ ਵੇਖ ਲਿਆ ਕਰ, ਰਸੋਈ 'ਚ ਇੰਨਾ ਖਲਾਰਾ ਪਿਆ ਵਾ, ਆ ਤੈਨੂੰ ਨਹੀਂ ਪਤਾ ਭਾਂਡੇ ਲਾਉਣੇ ਉੱਪਰ?
ਨਹੀਂ ਮੇਰੀ ਗੱਲ ਸੁਣ, ਜਿੱਦਣ ਤੁਸੀਂ ਸਕੂਟਰੀ ਲਿਆਂਦੀ ਸੀ ਅਸੀਂ ਆਪਾਂ ਇਦਾਂ ਕੀਤਾ ਸੀ ਉਦਣ? ਅਸੀਂ ਤਾਂ ਕੋਈ ਗੱਲ ਹੀ ਨਹੀਂ ਕੀਤੀ।
ਤੇ ਜਿੱਦਣ ਤੁਸੀਂ ਲਿਆਂਦੀ ਆ ਤੇ ਮੈਂ ਕੁਛ ਕਹਿਣ ਡਈ ਆ? ਮੈਂ ਚੁੱਪ ਕੀਤੀ ਆ ਨਾ।
ਤੇਰੇ ਮੂੰਹ ਤੋਂ ਹੀ ਪਤਾ ਲੱਗਣ ਦਿਆ ਸੀ, ਜਿਹਨੇ ਗਾਂਹ ਹੋ ਕੇ ਮਿੱਠਾ ਹੀ ਨਹੀਂ ਮੂੰਹ ਕੀਤਾ ਮਾਸਾ, ਗਾਂਹ ਹੋ ਕੇ ਵਧਾਈ ਨਹੀਂ ਦਿੱਤੀ।
ਉਹ ਮੇਰੀ ਮਰਜ਼ੀ, ਤੂੰ ਕਿੰਨੀ ਕੁ ਵਧਾਈ ਦੇਤੀ ਸੀ?
ਵਧਾਈ ਦੇਤੀ ਇੱਥੇ।
ਆਪ ਤੇ ਮੂੰਹ ਬਣਾ ਕੇ ਤੇ ਅੰਦਰ ਭੱਜ ਗਈ ਸੀ, ਸਾੜਾ ਹੀ ਪੈ ਗਿਆ ਸੀ ਤੈਨੂੰ।
ਏਦਾਂ ਨਾ ਕਰਿਆ ਕਰੋ, ਠੀਕ ਵਾ ਨਾ? ਚੱਜ ਨਾਲ ਰਿਹਾ ਕਰੋ ਜੇ ਰਹਿਣਾ ਹੁੰਦਾ ਘਰ ਦੇ ਵਿੱਚ ਤੇ।
ਮੈਂ ਤੇ ਚੱਜ ਨਾਲ ਹੀ ਰਹਿਣ ਡਈ ਆ, ਰਹਿਣਾ ਤੈਨੂੰ ਨਹੀਂ ਆਉਣ ਡਿਆ।
ਮੈਨੂੰ ਨਹੀਂ ਆਉਂਦਿਆ ਇੱਥੇ, ਗੱਲਾਂ ਤੇ ਬੜੀਆਂ ਆਉਂਦੀਆਂ ਵਾ। ਉਹ ਤਾਂ ਭਾਵੇਂ ਜਿੰਨੇ ਮਰਜ਼ੀ ਸੁਣੀ ਜਾਓ।
ਤੇਰੇ ਵਾਂਗੂ ਨਹੀਂ ਹੈਗੀ ਮੈਂ, ਠੀਕ ਆ ਨਾ?
ਤੇ ਨਾਲੇ ਰਸੋਈ ਦੀ ਗੱਲ ਕਰਨੀ ਹੈ, ਵਾਰੀ ਤੇਰੀ ਆ ਅੱਜ, ਠੀਕ ਵਾ ਨਾ?
ਵਾਰੀ ਤੇਰੀ ਆ, ਜਿੱਦਣ ਤੇਰੀ ਵਾਰੀ ਹੁੰਦੀ ਉਦੋਂ ਕਿੰਨਾ ਕੁ ਸਾਂਭਦੀ ਆ ਤੂੰ?
ਮੇਰੀ ਮਰਜ਼ੀ, ਮੈਂ ਭਾਵੇਂ ਸਵੇਰੇ ਕਰਾਂ ਭਾਵੇਂ ਕਵੇਲੇ ਕਰਾਂ, ਜਦੋਂ ਮਰਜ਼ੀ ਕਰਾਂ।
ਉਦੋਂ ਵੀ ਭਾਂਡੇ ਮੈਨੂੰ ਲਾਉਣੇ ਪੈਂਦੇ ਉੱਪਰ।
ਲਾਉਣੇ ਪੈਂਦੇ ਆ ਇੱਥੇ।
ਜਾ ਜਾ ਕੇ ਤੇ ਕੰਮ ਕਰ, ਲੜਨ ਨਾ ਆਇਆ ਕਰ ਮੇਰੇ ਨਾਲ, ਠੀਕ ਆ ਨਾ?
ਕਰ ਕਰ, ਅੱਜ ਵਾਰੀ ਤੇਰੀ ਆ।
ਮੂੰਹ ਚੁੱਕ ਕੇ ਤੇ ਆ ਜਾਂਦੀ ਆ।
ਕੀ ਆ ਜਾਨੀ ਮੂੰਹ ਚੁੱਕ ਕੇ? ਮੈਂ ਜਿਹੜੀ ਗੱਲ ਕਹਿਣੀ ਨਾ, ਉੱਤੇ ਅਸਰ ਕਰਿਆ ਕਰ।
ਚੁੱਪ ਕਰਕੇ ਤੇ ਤੁਰੀ ਜਾ, ਠੀਕ ਆ ਨਾ? ਇਹ ਗੱਲਾਂ ਨਾ ਕਰ, ਠੀਕ ਆ ਨਾ? ਤੁਰੀ ਜਾ, ਕੰਮ ਕਰਨ ਦਿਆ ਕਰ ਕੋਈ। ਮੂੰਹ ਚੁੱਕ ਕੇ ਤੇ ਆ ਜਾਂਦੀ ਆ। ਸਾੜਾ ਤਾਂ ਤੈਨੂੰ ਹੋਣ ਡਿਆ ਸੀ ਕਿ ਇਹਨਾਂ ਨੇ ਸਕੂਟਰੀ ਲੈਂਦੀ ਆ ਤੇ ਮੈਂ ਵੀ ਛੇਤੀ ਛੇਤੀ ਜਾ ਕੇ ਲੈ ਆਵਾਂ। ਗੱਲਾਂ ਮਾਰਦੀ ਆ, ਕੰਮ ਇਹਨੂੰ ਦੁੱਕੀ ਦਾ ਨਹੀਂ ਆਉਂਦਾ ਤੇ ਗੱਲਾਂ ਇਹਦੇ ਕੋਲ ਜਿੰਨੀਆਂ ਮਰਜ਼ੀ ਸੁਣ ਲਓ।
ਸੰਦੀਪ, ਕੀ ਕਰਨ ਡਈ ਆ?
ਆਜੋ ਚਾਚੀ ਜੀ।
ਹੋਰ ਸੁਣਾ, ਕੀ ਹਾਲ ਚਾਲ ਵਾ?
ਹਾਂਜੀ ਵਧੀਆ, ਤੁਸੀਂ ਸੁਣਾਓ?
ਹਾਂ, ਅਸੀਂ ਵੀ ਠੀਕ ਠਾਕ, ਵਧੀਆ।
ਕੀ ਕਰਦੇ ਆ ਇਹ?
ਕਰਨਾ ਕੀ ਆ, ਇਹੋ ਘਰ ਦੇ ਕੰਮ ਧੰਦੇ ਹੀ।
ਅੱਛਾ ਅੱਛਾ।
ਤੇ ਉਹ ਮੇਰੀ ਗੱਲ ਸੁਣ, ਜਠਾਣੀ ਫਿਰ ਲੈ ਆਈ ਨਵੀਂ ਸਕੂਟਰੀ?
ਕੀ ਦੱਸਾਂ ਤੁਹਾਨੂੰ ਉਹਦੀ ਚਾਚੀ ਜੀ।
ਹਾਂ।
ਰੀਸਾਂ ਬੜੀਆਂ ਕਰਦੀ ਆ।
ਅੱਛਾ।
ਡਈ ਮੈਨੂੰ ਤੜ ਤੜ ਕੇ ਦੱਸਣ, ਤੈਨੂੰ ਤੇ ਚਾਅ ਨਹੀਂ ਚੜਿਆ। ਮੈਂ ਕਿਹਾ ਮੈਨੂੰ ਕਾਹਦਾ ਚਾਅ ਚੜਨਾ ਸੀ?
ਨੇ ਕਹਿਣਾ ਸੀ ਚਾਅ ਵਾਲੀ ਕਿਹੜੀ ਗੱਲ ਆ, ਮੈਂ ਭੰਗੜਾ ਪਾਵਾਂ ਜੇ ਤੂੰ ਸਕੂਟਰੀ ਲੈ ਆਈ ਆ ਤੇ।
ਮੈਂ ਕਿਹਾ ਜਿੱਦਣ ਅਸੀਂ ਲਿਆਂਦੀ ਸੀ ਉਦੋਂ ਤੈਨੂੰ ਕਿੰਨਾ ਕੁ ਚਾਅ ਚੜਿਆ ਸੀ?
ਆਹ ਠੀਕ ਆ।
ਫਿਰ ਡੈ ਪਈ ਬੋਲਣ, ਮੈਂ ਕੰਮ ਤੈਨੂੰ ਕਰਨਾ ਨਹੀਂ ਆਉਂਦਾ ਤੇ ਗੱਲਾਂ ਡਈ ਏ ਕਰਨ ਮੇਰੇ ਨਾਲ।
ਮੈਨੂੰ ਵੀ ਮਿਲੇ ਸੀ ਜਾਂਦੇ ਦੋਵੇਂ ਜੀ।
ਡਈ ਸੀ ਦੱਸਣ।
ਅੱਛਾ।
ਚਾਚੀ ਨੂੰ ਤੇ ਬੜਾ ਚਾਅ ਚੜਿਆ ਤੇ ਮੈਂ ਕਿਹਾ ਚਾਚੀ ਨੂੰ ਬਰਫੀ ਦਾ ਡੱਬਾ ਦੇ ਕੇ ਆਉਣਾ ਸੀ ਫਿਰ। ਕੋਈ ਗੱਲ ਨਹੀਂ, ਦੇਵਾਂਗੇ।
ਅੱਛਾ, ਮੈਨੂੰ ਲੱਗਦਾ ਜਾਚ ਸਿਖਾਉਣ ਨੂੰ ਖੜਿਆ ਸੀ, ਜਾਚ ਸਿਖਾਉਂਦਾ ਹੋਣਾ ਈ ਓ।
ਆਹੋ, ਬਥੇਰੇ ਕਰਨੇ ਹੋਣੇ ਇਹਨਾਂ ਨੇ। ਜਿੱਦਣ ਲੱਤਾਂ ਬਾਹਾਂ ਟੁੱਟੀਆਂ ਨਾ, ਪਤਾ ਫੇਰ ਲੱਗਣਾ ਵਾ।
ਚੱਲ ਕੋਈ ਨਹੀਂ, ਚਾਅ ਚਾਅ ਨਾਲ ਲੱਗੀ ਤੇ ਹੈਗੀ ਆ। ਤੂੰ ਵੀ ਲਾਗੇ ਤਮਾਸ਼ਾ ਵੇਖੀ ਜਦੋਂ ਮੰਜੇ ਤੇ ਪਈ ਹੋਊਗੀ।
ਆਹੋ, ਫਿਰ ਵੇਖਣਾ ਹੀ ਪੈਣਾ ਵਾ।
ਪਰ ਨਾ ਮੈਨੂੰ ਤੇ ਇੱਕ ਸਮਝ ਨਹੀਂ ਆਉਂਦੀ, ਇਹਨੇ ਕਿਹੜਾ ਡਿਊਟੀ ਤੇ ਜਾਣਾ ਵੀ ਨੌਕਰੀ ਕਰਦੀ ਆ, ਵੀ ਨਵੀਂ ਸਕੂਟਰੀ ਚਾਹੀਦੀ ਸੀ ਇਹਨੂੰ।
ਰੀਸਾਂ।
ਗੱਲ ਇਹੋ ਹੀ ਆ, ਉਹ ਜਦੋਂ ਤੁਸੀਂ ਭਾਵੇਂ ਪੁਰਾਣੀ ਲਿਆਂਦੀ, ਉਹ ਵੇਖ ਕੇ ਸੜਬੜ ਕੋਲੇ ਹੋ ਗਈ। ਮੈਂ ਹੁਣ ਨਵੀਂ ਲਿਆਵਾਂ।
ਉਹ ਮੈਨੂੰ ਸਾੜਨ ਵਾਸਤੇ ਨਾ ਨਵੀਂ ਲੈ ਕੇ ਆਈ ਆ ਕਿ ਇਹ ਸੜੂਗੀ, ਤੇ ਮੈਨੂੰ ਕੀ ਲੋੜ ਆ ਸੜਨ ਦੀ?
ਨਹੀਂ, ਮੈਂ ਤੇ ਤੈਨੂੰ ਉਦੋਂ ਵੀ ਦੱਸਿਆ ਸੀ, ਸਕੂਟਰੀ ਤੇ ਸਕੂਟਰੀ ਆ, ਕੱਲ ਨੂੰ ਕਿਤੇ ਜਾਣਾ ਆਉਣਾ ਵੀ ਪੈਂਦਾ, ਬਾਲ ਬੱਚਾ ਵੀ ਹੋਣਾ, ਤੁਸੀਂ ਨਵੀਂ ਗੱਡੀ ਲਿਓ, ਸਕੂਟਰੀ ਦਾ ਖਹਿੜਾ ਛੱਡ ਪਰਾਂ।
ਉਹ ਕੋਈ ਗੱਲ ਨਹੀਂ ਚਾਚੀ ਜੀ, ਗੱਡੀ ਵੀ ਲਵਾਂਗੇ।
ਆਹੋ।
ਟਾਈਮ ਆ ਲੈਣ ਦੋ।
ਹਾਂ, ਕੰਮ ਕਰੀਂ ਤੂੰ, ਵੇਖੀ ਫਿਰ। ਹੁਣ ਤੇ ਸੜੀ ਆ ਨਾ, ਫਿਰ ਇਹਨੂੰ ਮਰਨ ਨੂੰ ਥਾਂ ਨਹੀਂ ਲੱਭਣਾ ਵੀ ਹੁਣ ਉਹ ਗੱਡੀ ਲੈ ਤੇ ਮੈਂ ਕੀ ਲਿਆਵਾਂ।
ਇੰਨੀ ਸ਼ਰਮ ਨਹੀਂ ਆਉਂਦੀ, ਕਰਜ਼ਾ ਚੁੱਕ ਚੁੱਕ ਕੇ ਤੇ ਅਸੀਂ ਚੀਜ਼ਾਂ ਲਿਆਉਣ ਡੇ ਆ। ਆਪਣੀ ਕਮਾਈ ਦੀ ਲਿਆਉਂਦੇ ਤਾਂ ਵੱਖਰੀ ਗੱਲ ਸੀ।
ਪਰ ਇੰਨਾ ਥੋੜਾ ਉਹਨਾਂ ਨੂੰ, ਘਰ ਵਾ ਤੁਹਾਡਾ ਸਾਂਝਾ, ਉਹਦਾ ਇਰਾਦਾ ਇਹ ਹੋਣਾ ਵਾ ਵੀ ਜੇ ਕਰਜ਼ਾ ਚੁੱਕ ਵੀ ਲਊਂ ਤਾਂ ਅੱਧ ਇਹਨਾਂ ਨੇ ਲਾਉਣਾ, ਪੁੱਤ ਅੱਧ ਤੁਹਾਡੇ ਹਿੱਸੇ ਆ।
ਸਾਡੇ ਕਾਹਦੇ ਹਿੱਸੇ ਆ? ਮੋਟਰਸਾਈਕਲ ਦਾ ਵੀ ਅਸੀਂ ਅੱਧ ਹੀ ਕਰਾਂਗੇ ਹੁਣ।
ਤੂੰ ਵੇਖ ਲਵੀਂ, ਤੂੰ ਤਾਂ ਭੋਲੀ ਆ, ਤੈਨੂੰ ਇਹਨਾਂ ਗੱਲਾਂ ਦਾ ਕੀ ਪਤਾ।
ਕੋਈ ਗੱਲ ਨਹੀਂ ਚਾਚੀ ਜੀ, ਟਾਈਮ ਆ ਲੈਣ ਦੋ, ਫਿਰ ਇਹਨੂੰ ਮੈਂ ਦੱਸੂਗੀ ਭੋਲੀ ਆ ਕਿ ਚਲਾਕ ਆ ਮੈਂ।
ਚੱਲ ਕੋਈ ਗੱਲ ਨਹੀਂ, ਤੂੰ ਵੀ ਕਿਤੇ ਹੂਟਾ ਹਾਟਾ ਲੈ ਲਿਆ ਕਰੀਂ ਉੱਤੇ।
ਆਹੋ, ਆਜੋ ਅੰਦਰ ਬਹਿ ਕੇ ਗੱਲਾਂ ਕਰਦੇ ਆ।
ਉਹ ਨਹੀਂ ਨਹੀਂ, ਫੇਰ ਆਉਂਗੀ। ਮੈਂ ਤਾਂ ਨਾ ਜਾਣ ਡਈ ਹਵੇਲੀ ਵੱਲੋਂ ਤਾਂ ਤੈਨੂੰ ਵੇਖ ਲਿਆ ਵਿਹੜੇ ਵਿੱਚ।
ਅੱਛਾ।
ਤੇ ਮੈਂ ਲੰਘਦੀ ਲੰਘਦੀ ਆ ਗਈ। ਮੈਂ ਕਿਹਾ ਸੰਦੀਪ ਨੂੰ ਪੁੱਛਦੀ।
ਤੁਸੀਂ ਬਸ ਨਾ ਬਾਹਰੋਂ ਦੀ ਬਾਹਰ ਹੀ ਚੱਲ ਜਾਂਦੇ ਆ। ਅੰਦਰ ਵੀ ਆ ਜਾਇਆ ਕਰੋ।
ਕੋਈ ਨਹੀਂ, ਹੁਣ ਜਿੱਦਣ ਆਉਂਗੀ ਨਾ, ਚਾਹ ਪਾਣੀ ਪੀ ਕੇ ਜਾਊਂਗੀ, ਬਹਿ ਕੇ ਘੜੀ ਜਾਊਂਗੀ।
ਚਲੋ ਠੀਕ ਆ।
ਅੱਜ ਇਹਦੇ ਨਾਲ ਗੱਲ ਕਰ ਹੀ ਲੈਣੀ ਆ। ਸ਼ਹਿਰ ਚੱਲਿਆ ਸੀ, ਪਹਿਲਾਂ ਕੰਮ ਨਿਬੇੜ ਕੇ ਜਾਣਾ।
ਮੇਰੀ ਗੱਲ ਸੁਣ।
ਕਿੱਧਰ ਫਿਰਨ ਡਿਆ ਤੂੰ?
ਮੈਂ ਇੱਧਰ ਵਾਂ।
ਹਾਂ।
ਤੂੰ ਬੜੀ ਘੜੀ ਬੰਨੀ ਕੇ ਚੱਲਿਆ ਵਾਂ?
ਤੇ ਘੜੀ ਬੰਨ ਲਈ ਆ ਤੇ ਗੁੱਟ ਲਾ ਦੇ ਦਾਤੀ ਨਾਲ।
ਤੂੰ ਬੋਲਣ ਕਿੱਦਾਂ ਡਿਆ ਮੇਰੇ ਨਾਲ?
ਉਹ ਬੋਲਣਾ ਯਾਰ ਕੀ ਆ, ਕੱਲ ਦੀ ਨਵੀਂ ਚੀਜ਼ ਲਿਆਂਦੀ ਆ ਘਰ ਦੇ ਵਿੱਚ, ਕੋਈ ਸਿੱਧੇ ਮੂੰਹ ਕਵਾਉਣ ਨਹੀਂ ਡਿਆ ਸਾਨੂੰ। ਕਿੱਡੀ ਕੁ ਉੱਥੇ ਆਖਰ ਆ ਗਈ ਜੇ ਸਕੂਟਰੀ ਲਿਆਂਦੀ ਆ ਤੇ।
ਉਹ ਲਵਲੀ, ਕਰਜ਼ਾ ਚੁੱਕ ਤੋਂ ਸਕੂਟੀ ਲਿਆਂਦੀ ਆ, ਕਿੱਡੀ ਕੁ ਚੰਗੀ ਗੱਲ ਕੀਤੀ ਏ ਤੂੰ।
ਤੇ ਮੇਰੀ ਗੱਲ ਸੁਣ, ਤੂੰ ਸਰਕਾਰੀ ਨੌਕਰੀ ਤੇ ਲੱਗਾ ਵਾਂ, ਤੂੰ ਵੀ ਤੇ ਚੁੱਕਿਆ ਹੀ ਆ।
ਸ਼ਰਮ ਤੈਨੂੰ ਮਾਸਾ ਨਹੀਂ ਆਉਂਦੀ ਹੈ ਨਾ? ਮੈਂ ਕਿੱਦਾਂ ਲਿਆਂਦੀ, ਤੂੰ ਕਿੱਦਾਂ ਲਿਆਂਦੀ ਆ?
ਉਹ ਫਰਕ ਤੇ ਇੰਨਾ ਕੀ ਆ, ਤੂੰ ਚੱਲਦੀ ਲੈਣਤੀ ਆ ਤੇ ਮੈਂ ਨਵੀਂ ਲੈਣਤੀ ਆ। ਤੈਨੂੰ ਫਰਕ ਦਾ ਉਦੋਂ ਪਤਾ ਲੱਗਣਾ ਵਾ ਜਿੱਦਾਂ ਰਾਹ 'ਚ ਖਲੋ ਗਈ ਉਹ, ਫੇਰ ਤੂੰ ਕਹਿਣਾ ਵੀ ਲਵਲੀ ਤੂੰ ਚੰਗਾ ਰਿਹਾ ਵਾ ਵੀ ਨਵੀਂ ਲੈਣਤੀ ਆ।
ਜੇ ਤੂੰ ਹੀ ਚੰਗਾ ਹੁੰਦਾ ਤੇ ਮੇਰੀ ਗੱਲ ਸੁਣ, ਉਹ ਪੈਸੇ ਸਾਂਭ ਕੇ ਰੱਖਦਾ, ਜੇ ਕੱਲ ਨੂੰ ਕਿਤੇ ਲੋੜ ਪੈ ਗਈ ਫਿਰ ਕੀ ਕਰਾਂਗੇ?
ਉਹ ਲੋੜ ਕਿੱਥੇ ਪੈਣੀ ਆ ਦੱਸ?
ਜੋ ਘਰ ਦੀ ਨੇ ਕਹਿਤਾ ਬਸ ਮੂੰਹ ਚੁੱਕ ਕੇ ਸਕੂਟੀ ਲੈਣ ਚੱਲ ਗਿਆ ਤੂੰ ਵੀ।
ਤੇ ਤੂੰ ਕਿਹਦੇ ਮਗਰ ਲੱਗ ਕੇ ਗਿਆ ਸੀ?
ਕਿੱਡੀ ਕੁ ਲੋੜ ਹੀ ਤੈਨੂੰ?
ਤੂੰ ਕਿਹਦੇ ਮਗਰ ਲੱਗ ਕੇ ਗਿਆ ਸੀ?
ਓਏ ਸਾਨੂੰ ਤਾਂ ਲੋੜ ਹੀ ਯਾਰ, ਘਰ 'ਚ ਦੋ ਚੀਜ਼ਾਂ ਚਾਹੀਦੀਆਂ ਸੀ।
ਤੇ ਕੋਈ ਗੱਲ ਨਹੀਂ, ਮੋਟਰਸਾਈਕਲ ਵੇਚ ਦਿੰਨੇ, ਆਪੇ ਦੋ ਚੀਜ਼ਾਂ ਹੋ ਜਾਣੀਆਂ ਫਿਰ।
ਆਹ ਗੱਲ ਹੈ ਨਾ, ਤੇ ਕੋਈ ਗੱਲ ਨਹੀਂ, ਮੋਟਰਸਾਈਕਲ ਸੇਲ ਤੇ ਲਾ ਦਿੰਨੇ ਆ, ਅੱਧੇ ਤੇ ਪੈਸੇ ਹੋਣੇ ਉਹਦੇ।
ਓਏ ਉਹ ਤੇ ਅੱਧੇ ਅੱਧੇ ਹੋ ਜਾਣਗੇ, ਮੈਂ ਵੀ ਤੇਰੇ ਨਾਲ ਗੱਲ ਹੀ ਕਰਨ ਆਇਆ ਵਾਂ। ਵਰਦੀ ਪਾ ਕੇ ਤੁਰਿਆ ਫਿਰਨ ਡਿਆ ਵਾਂ, ਸਵੇਰੇ ਲਿਆਂਦੇ ਪੱਠੇ ਮੈਂ। ਤੇ ਮੇਰੀ ਸੁਣ ਲਾ ਗੱਲ, ਸਵੇਰੇ ਮੈਂ ਪਾਤੇ ਸੀ ਤੇ ਸ਼ਾਮੀ ਤੂੰ ਪਾਇਆ ਕਰਨੀ ਓ।
ਉਹ ਲਵਲੀ, ਜੋ ਸਿਖਾਈ ਜਾਣ ਡਈ ਹੈ ਨਾ ਉਦਾਂ ਹੀ ਕਰੀ ਜਾਣਾ, ਠੀਕ ਹੈ ਨਾ?
ਓਏ ਉਹਨੇ ਮੈਨੂੰ ਕੁਛ ਨਹੀਂ ਸਿਖਾਇਆ, ਠੀਕ ਹੈ ਨਾ?
ਓਏ ਉਹਨੇ ਸਿਖਾਇਆ ਵਾ, ਪਹਿਲਾਂ ਕਿਉਂ ਨਹੀਂ ਇਦਾਂ ਹੋਇਆ?
ਉਹ ਜਿੱਦਾਂ ਤੁਸੀਂ ਚੱਲਦੇ ਜੇ ਨਾ ਦੋਵੇਂ ਜੀ, ਫਿਰ ਉਦਾਂ ਮੈਨੂੰ ਚੱਲਣਾ ਪੈਣ ਡਿਆ ਵਾ। ਜਾਂ ਤੇ ਤੂੰ ਵੀ ਮੇਰੀ ਸਲਾਹ ਲਿਆ ਕਰ ਵੀ ਲਵਲੀ ਅਸੀਂ ਸਕੂਟਰੀ ਲਿਆਉਣ ਲੱਗੇ ਸੀ ਪੁਰਾਣੀ, ਤੇ ਕਿੱਦਾਂ ਕਰੀਏ।
ਨਹੀਂ, ਜੇ ਮੈਂ ਕਿਤੇ ਚੱਲ ਗਿਆ ਫਿਰ ਡੰਗਰ ਭੁੱਖੇ ਮਰ ਜਾਣਗੇ।
ਮੈਨੂੰ ਨੀ ਗਾ ਇਸ ਗੱਲ ਦਾ ਪਤਾ, ਤੂੰ ਪਾਣੀ ਡਾਹ ਕੇ ਜਾ ਜਾਂ ਪੱਠੇ ਪਾ ਕੇ ਜਾ ਜਾਂ ਭੁੱਖੇ ਮਾਰ ਕੇ ਜਾ। ਜਦੋਂ ਮੇਰੀ ਵਾਰੀ ਹੋਊਗੀ ਨਾ, ਮੈਂ ਪਾ ਕੇ ਜਾਇਆ ਕਰੂੰਗਾ ਜਿੱਥੇ ਜਾਊਂਗਾ, ਪਾਣੀ ਵੀ ਡਾਹ ਕੇ ਜਾਇਆ ਕਰੂੰਗਾ। ਤੇ ਸਵੇਰੇ ਜਿਹੜਾ ਦੁੱਧ ਹੋਣਾ ਵਾ ਨਾ, ਉਹ ਅਸੀਂ ਰੱਖਿਆ ਕਰਨਾ ਤੇ ਸ਼ਾਮਾਂ ਦਾ ਤੁਸੀਂ, ਕੋਈ ਘੱਟ ਦਵੇ ਤੇ ਕੋਈ ਵੱਧ ਦਵੇ।
ਕੋਈ ਗੱਲ ਨਹੀਂ। ਉਹ ਸ਼ਰਮ ਕਰੋ ਮਾੜੀ ਮੋਟੀ, ਹੁਣੇ ਘਰ 'ਚ ਵੰਡਾ ਪਾਉਣ ਡਿਆ ਪਿਆ ਵਾਂ।
ਮੈਂ ਘਰ ਦੀ ਵੰਡ ਦੀ ਨਹੀਂ ਗੱਲ ਕੀਤੀ, ਮੈਂ ਕੱਲੀ ਡੰਗਰਾਂ ਦੀ ਕੀਤੀ ਆ।
ਤੇ ਵੰਡ ਹੀ ਆ, ਹੋਰ ਕੀ ਆ? ਇਹ ਤੋਂ ਵੱਧ ਕੀ ਕਰਨ ਡਿਆ ਤੂੰ ਹੋਰ?
ਤੇ ਜਾਂ ਫਿਰ ਦੋ ਗਾਈਆਂ ਫਿਰ ਵੰਡ ਲਾ ਕੋਈ, ਜਿੱਦਾਂ ਮਰਜ਼ੀ ਪੱਠੇ ਪਾਵੇ।
ਉਹ ਜਾ ਘਰ ਚੱਲ ਜਾ, ਉਹ ਜਾ ਜਾ ਜਿੱਥੇ ਜਾਣਾ ਚੱਲ ਜਾ, ਤੇ ਮੈਂ ਕਰਾਵਾਂ ਵੰਡ ਤੇਰੀ ਹੁਣੇ ਹੀ।
ਮੈਂ ਚੱਲਿਆ ਵਾਂ ਸ਼ਹਿਰ, ਤੇ ਤੂੰ ਘਰ ਸਲਾਹ ਕਰ ਲਾ ਵੀ ਇੰਨੀ ਗੱਲ ਕਹਿੰਦਾ ਈ ਉਹ।
ਤੇਰੀ ਮੈਂ ਵੰਡ ਕਰਾ ਕੇ ਦਿੰਦਾ ਹੁਣੇ ਤੈਨੂੰ ਮੈਂ। ਸ਼ਰਮ ਇਹਨੂੰ ਮਸਾਂ ਨਹੀਂ ਆਉਂਦੀ, ਮੈਂ ਕੀ ਕਹਿਣ ਡਿਆ ਵਾਂ, ਵੱਡਾ ਵਾ, ਉਹਦੇ ਨਾਲ ਮੈਂ ਕਿੱਦਾਂ ਗੱਲ ਕਰਨੀ ਆ। ਜਿੱਦਾਂ ਰੁਪਿੰਦਰ ਕਹੀ ਜਾਂਦੀ ਆ ਉਹ ਉਦਾਂ ਹੀ ਕਰੀ ਜਾਣ ਡਿਆ ਵਾ। ਬੋਲਣ ਦੀ ਨਾ ਮਾਸਾ ਅਕਲ ਹੈ ਨਹੀਂ ਇਹਨੂੰ ਕਿਤੇ ਵੀ ਵੱਡਾ ਵਾ ਮੇਰੇ ਨਾਲੋਂ, ਮੈਂ ਕਿੱਦਾਂ ਉਹਨਾਂ ਨਾਲ ਗੱਲ ਕਰਨੀ ਆ। ਹੁਣੇ ਹੀ ਕਹਿਣ ਡਿਆ ਵਾ ਡੰਗਰ ਵੱਖ ਕਰ ਲਈਏ, ਸਭ ਕੁਝ ਵੱਖ ਕਰ ਲਈਏ, ਜੋ ਸਿਖਾਉਂਦੀ ਆ ਉਦਾਂ ਹੀ ਕਰੀ ਜਾਣ ਡਿਆ ਵਾ।
ਮੇਰੀ ਗੱਲ ਸੁਣੋ, ਲਵਲੀ ਆਇਆ ਸੀ, ਬੜਾ ਉੱਚੀ ਉੱਚੀ ਬੋਲਣ ਡਿਆ ਸੀ। ਮੈਂ ਕੋਠੇ ਤੇ ਚੜੀ ਸੀ, ਮੈਨੂੰ ਆਵਾਜ਼ ਨਹੀਂ ਸੁਣੀ। ਕਹਿੰਦਾ ਕੀ ਸੀ ਤੁਹਾਨੂੰ?
ਕਹਿਣਾ ਉਹਨੇ ਕੀ ਆ, ਕਹਿੰਦਾ ਪੱਠੇ ਵੱਢਤੇ ਆ, ਇੱਕ ਟਾਈਮ ਤੁਸੀਂ ਪਾਉਣੇ ਕਰਨੇ ਆ, ਇੱਕ ਟਾਈਮ ਮੈਂ ਪਾਉਣੇ ਕਰਨੇ ਆ। ਜੋ ਉਹਨੇ ਸਿਖਾਇਆ ਵਾ ਉਹ ਆ ਕੇ ਮੈਨੂੰ ਬੋਲਤਾ ਉਹਨੇ।
ਅੱਛਾ, ਇਹ ਸਭ ਕੁਝ ਨਾ ਮਹਾਰਾਣੀ ਸਿਖਾਉਣ ਡਈ ਆ ਕਿ ਘਰ ਦਾ।
ਮਹਾਰਾਣੀ ਸਿਖਾਉਣ ਦੀ ਪਤਾ ਕੀ ਕਹਿੰਦਾ ਵਾ, ਇੱਕ ਟਾਈਮ ਦਾ ਦੁੱਧ ਤੁਸੀਂ ਰੱਖਣਾ ਵਾ, ਇੱਕ ਟਾਈਮ ਦਾ ਅਸੀਂ ਰੱਖਣਾ ਵਾ, ਵੰਡਾਂ ਪਾਉਣ ਡਿਆ ਵਾ।
ਇਹ ਸਭ ਉਹਦੀਆਂ ਹੀ ਮਿਹਰਬਾਨੀਆਂ ਵਾ। ਜਿੱਦਾਂ ਉਹ ਕਹਿੰਦੀ ਆ ਨਾ ਉਦਾਂ ਹੀ ਕਰਦਾ ਵਾ। ਅੱਗੇ ਤੇ ਚੰਗਾ ਭਲਾ ਕੰਮ ਕਰਦਾ ਸੀ ਤੁਹਾਡੇ ਨਾਲ।
ਉਹ ਸੰਦੀਪ, ਇਹਨਾਂ ਘਰ ਦਾ ਰਹਿਣ ਕੱਖ ਨਹੀਂ ਦੇਣਾ। ਚਲ ਸਾਨੂੰ ਤੇ ਮਜਬੂਰੀ ਸੀ, ਅਸੀਂ ਤਾਂ ਚੀਜ਼ ਲੈ ਲਈ ਆ। ਇਹ ਕੀ ਕਰਦਾ ਫਿਰਨ ਡਿਆ ਵਾ?
ਉਹ ਵੀ ਆਈ ਸੀ ਮੇਰੇ ਵੱਲ, ਬੜਾ ਭੁੜਕਣ ਡਈ ਸੀ, ਤੁਹਾਨੂੰ ਤੇ ਚਾਅ ਨਹੀਂ ਚੜਿਆ, ਤੁਸੀਂ ਵਧਾਈ ਨਹੀਂ ਦਿੱਤੀ, ਮਠਿਆਈ ਨਹੀਂ ਖਾਧੀ।
ਹੁਣ ਨਾ ਚਾਅ ਚੜਨਾ ਕਾਹਦਾ ਸੀ ਵੀ ਕਰਜ਼ਾ ਚੜਾਇਆ ਸਿਰ ਤੇ।
ਮੈਂ ਤੇ ਫਿਰ ਸੁਣਾਤੀਆਂ ਚੰਗੀਆਂ ਹੀ, ਚਲ ਗਈ ਫਿਰ ਮੇਰੇ ਲਾਗੋਂ।
ਵੀ ਉਹ ਵੀ ਇਦਾਂ ਹੀ ਬੋਲ ਕੇ ਚੱਲ ਗਿਆ ਵਾ ਕਿ ਜਿੱਦਾਂ ਉਹ ਬੋਲਣ ਡਈ ਸੀ।
ਦੋਵਾਂ ਨੂੰ ਅਕਲ ਇੰਨੀ ਕੀ ਆ ਕਿ ਵੱਡਾ ਛੋਟਾ ਤੇ ਵੇਖਣਾ ਨਹੀਂ ਹੁੰਦਾ ਇਹਨਾਂ ਨੇ।
ਇਹਨਾਂ ਨੂੰ ਕਿਤੇ ਇਹ ਨਹੀਂ ਪਤਾ ਮੇਰਾ ਵੱਡਾ ਭਰਾ ਵਾ, ਮੈਂ ਕਿੱਦਾਂ ਗੱਲ ਕਰਨੀ ਉਹਦੇ ਨਾਲ।
ਅਹੇ ਤੁਹਾਨੂੰ ਕੀ ਲੋੜ ਸੀ, ਮੋਟਰਸਾਈਕਲ ਹੈਗਾ ਸੀ। ਜੇ ਮੈਂ ਕਿਹਾ ਮੋਟਰਸਾਈਕਲ ਹੈਗਾ ਸੀ ਨਾ, ਤੇ ਜੇ ਉਦੋਂ ਤੂੰ ਚੰਗੀ ਹੁੰਦੀ ਤੇ ਦੇ ਦਿੰਦੀ ਮੋਟਰਸਾਈਕਲ ਸਾਨੂੰ।
ਮੋਟਰਸਾਈਕਲ ਦੀ ਵੀ ਮੈਂ ਗੱਲ ਸੁਣਾਤੀ ਉਹਨੂੰ ਚੰਗੀ ਤਰ੍ਹਾਂ। ਮੈਂ ਮੋਟਰਸਾਈਕਲ ਵੇਚ ਹੁਣ ਇਹਨੂੰ, ਅੱਧੇ ਦੇ ਪੈਸੇ ਹੋਣਗੇ ਇਹਦੇ।
ਚੰਗਾ ਕੀਤਾ ਤੁਸੀਂ।
ਕੋਈ ਗੱਲ ਨਹੀਂ, 50,000 ਦਾ ਵਿਕੂਗਾ ਨਾ, 25-25,000 ਰੁਪਈਆ ਜਿੰਨੇ ਵੀ ਆਉਣਗੇ 50,000 ਦਾ ਵਿਕ ਜਾਣਾ ਮੇਰੇ ਹਿਸਾਬ ਨਾਲ। ਉਹ ਜੋਬ ਨੂੰ ਦੇ ਕੇ ਆਵਾਂਗੇ, ਥੋੜੇ ਬਹੁਤੇ ਲੱਥਣਗੇ ਹੀ।
ਆਹੋ, ਆਪਣਾ ਕਰਜ਼ਾ ਲੱਥੂਗਾ, ਇੰਨਾ ਹੀ ਬੜਾ ਵਾ।
ਉਹਨੇ ਨਹੀਂ ਨਾ ਮੰਨਣਾ ਵੀ ਅੰਦਰ ਬੈਠੀ ਹੈ ਘਰ।
ਕੋਈ ਗੱਲ ਨਹੀਂ, ਹੁਣ ਗੱਡੀ ਲੈ ਕੇ ਵਿਖਾਉਣੀ ਆ, ਫੇਰ ਵੇਖੂੰਗੀ ਭਲਾ ਕੀ ਕਰਦੀ ਐ।
ਉਹ ਸੰਦੀਪ ਰੁਕ ਜਾ ਤੂੰ ਵੀ ਹਜੇ, ਲੈ ਵਾ ਗੱਡੀ ਹੁਣੇ ਜਾ ਕੇ ਚੁੱਕੀ ਜਾਓ ਪੈਸੇ।
ਇਹ ਮੈਨੂੰ ਸਾੜਨ ਡਈ ਆ ਨਾ, ਹੁਣ ਮੈਂ ਇਹਨੂੰ ਸਾੜਨਾ, ਵੇਖਿਓ ਹਾਂ।
ਕੋਈ ਗੱਲ ਨਹੀਂ, ਬਾਅਦ ਚ ਵੇਖਾਂਗੇ, ਚਲ ਆ ਘਰ ਚੱਲੀਏ।
ਮਿਰਚਾਂ ਉਦਾਂ ਇਹ ਵੀ ਬਸ ਲੱਗ ਗਈਆਂ ਵਾ, ਉਦਾਂ ਹੋਰ ਤੇ ਕੁਛ ਹੋਇਆ ਹੀ ਨਹੀਂ ਆ, ਪਰ ਘਾਹ ਬੜਾ ਹੋਇਆ ਵਾ ਵਿੱਚ ਤੇ। ਮੈਂ ਹੀ ਉੱਪਰ ਆਵਾਂ ਤੇ ਆਵਾਂ, ਦੂਜੀ ਭੈਣ ਨੇ ਤੇ ਆ ਕੇ ਵੇਖਣਾ ਹੀ ਨਹੀਂ ਆ ਕੀ ਖਲਾਰਾ ਪਾਇਆ ਪਹਿਲਾਂ ਕੋਠੇ ਦੇ ਵੇ। ਉਦਾਂ ਮੈਂ ਸਫਾਈ ਕਰਦੀ, ਮੈਂ ਸਫਾਈ ਕਰਦੀ, ਸਫਾਈ ਖਰੇ ਕਿੱਥੇ ਕਰਦੀ ਐ।
ਪਿੰਦਰ, ਕੀ ਕਰਨ ਡਈ ਆ?
ਕੁਛ ਨਹੀਂ, ਆਜੋ ਮੰਮੀ।
ਮਿਰਚਾਂ ਲਾਉਣ ਡਈ?
ਮਿਰਚਾਂ ਕੀ ਲਾਉਣੀਆਂ ਮੰਮੀ, ਮੈਂ ਕਿਹਾ ਚਲਾ ਥੋੜੀਆਂ ਬਹੁਤੀਆਂ ਲੱਗੀਆਂ ਵਾ ਤੇ ਚੱਲ ਵਿੱਚੋਂ ਸਫਾਈ ਕਰ ਦਿੰਨੀ ਆ।
ਹੂੰ।
ਆ ਵੇਖੋ ਕਿਦਾਂ ਘਾਹ ਹੋਇਆ ਵਾ।
ਚੱਲ ਮੈਂ ਆਈ ਸੀ ਤੇਰੇ ਵੱਲ, ਮੈਂ ਸਮਝਾਉਣੀ ਆ ਤੈਨੂੰ।
ਤੇ ਉਹ ਡਈ ਸੀ।
ਹੈਂ, ਮੇਰੀ ਗੱਲ ਸੁਣ, ਗਾੜੀ ਨਾ ਹੁਣ ਪੈਸੇ ਚੁੱਕਿਓ, ਖਰਚਾ ਨਾ ਬਹੁਤਾ ਕਰੋ, ਹਿਸਾਬ ਨਾਲ ਕਰੋ ਮੇਰਾ ਪੁੱਤ। ਇੰਨੇ ਪੈਸੇ ਤੁਸੀਂ ਕਿੱਥੋਂ ਲਾਉਣੇ ਨੇ? ਅੱਗੇ ਤੁਸੀਂ ਕਹਿਰਾਂ ਤੇ ਚੁੱਕ ਚੁੱਕ ਕੇ ਤੇ ਸਿਰ ਤੇ ਚੜਾ ਲਏ ਨੇ। ਗਾੜੀ ਸੋਚ ਸਮਝ ਕੇ ਚੁੱਕਿਓ, ਠੀਕ ਵਾ ਨਾ?
ਚੱਲ ਮੰਮੀ ਉਹ ਤੇ ਕੋਈ ਨਹੀਂ ਆ, ਮੈਂ ਤੇ ਖਰਚੇ ਘੱਟ ਕਰ ਲੂੰਗੀ, ਤੇ ਪਰ ਇਹ ਆ ਵੀ ਵੱਡੀ ਨੂੰ ਵੀ ਸਮਝਾਓ ਨਾ, ਉਹਨੂੰ ਵੀ ਕਹੋ ਵੀ ਥੋੜਾ ਜਿਹਾ ਨਾ ਘੱਟ ਖਰਚਾ ਕਰਿਆ ਕਰ। ਮੈਨੂੰ ਤਾਂ ਤੁਸੀਂ ਬੜੀ ਛੇਤੀ ਕਹਿੰਦੇ ਆ, ਉਹਦੇ ਨਾਲ ਨੀ ਤੁਸੀਂ ਕੋਈ ਵੀ ਗੱਲ ਕਰਨੀ ਹੁੰਦੀ।
ਤੇ ਜੇ ਮੈਂ ਤੇਰੇ ਵੱਲ ਆਉਣੀ ਆ ਤੇ ਤੂੰ ਉਹਦੇ ਵੱਲ ਘੱਲ ਦਿੰਨੀ ਆ, ਜੇ ਉਹਦੇ ਵੱਲ ਜਾਨੀ ਤੇ ਤੇਰੇ ਵੱਲ ਘੱਲ ਦਿੰਦੀ ਆ। ਮੈਂ ਕਰਾਂ ਵੀ ਕੀ? ਹੈਂ, ਤੁਹਾਨੂੰ ਮੈਂ ਸਮਝਾਉਣੀ ਆ, ਮਾੜੀ ਮੱਤ ਨਹੀਂ ਦਿੰਦੀ, ਚੰਗੀ ਦਿੰਨੀ ਆ, ਤੇ ਸਮਝ ਜਾਓ ਕਿਤੇ ਥੋੜੀ ਬਹੁਤ।
ਮੰਮੀ ਗੱਲ ਇਹ ਆ ਵੀ ਇੱਕ ਜਣੇ ਦਾ ਕਸੂਰ ਹੋਵੇ ਤੇ ਫਿਰ ਵਾ ਨਾ।
ਚੱਲ ਮੈਂ ਉਹਨੂੰ ਵੀ ਸਮਝਾਵਾਂਗੀ।
ਹੁਣ ਕਸੂਰ ਉਹਦਾ ਵੀ ਤੇ ਓਨਾ ਹੀ ਵਿੱਚ ਵਾ ਨਾ, ਉਹਨੂੰ ਵੀ ਕਹੋ ਥੋੜਾ ਬਹੁਤਾ। ਜੇ ਉਹ ਘੱਟ ਹੋ ਜਾਊਗੀ ਨਾ ਤੇ ਫਿਰ ਮੈਂ ਵੀ ਕੰਟਰੋਲ ਕਰ ਲੂੰਗੀ ਖਰਚੇ ਤੇ, ਠੀਕ ਵਾ ਨਾ?
ਪੁੱਤ ਮੇਰੀ ਗੱਲ ਸੁਣ, ਤੂੰ ਛੋਟੀ ਆ, ਜੇ ਸਮਝੇ ਵੀ ਕੋਈ ਗੱਲ ਨਹੀਂ, ਉਹ ਵੀ ਆਪੇ ਸਮਝ ਆਊਗੀ ਤੇਰੇ ਵੱਲ ਵੇਖ ਕੇ ਵੀ ਇਹ ਵੀ ਡਈ ਚੰਗਾ ਵੀ ਨਹੀਂ ਹਿਸਾਬ ਨਾਲ ਵਰਤਦੀ ਤੇ ਮੈਂ ਵੀ ਹਿਸਾਬ ਨਾਲ ਵਰਤਾਂ।
ਉਹ ਮੰਮੀ ਇਹ ਕਹਿਣ ਦੀਆਂ ਗੱਲਾਂ ਹੀ ਆ, ਠੀਕ ਵਾ ਨਾ? ਨਾਲੇ ਤੁਹਾਨੂੰ ਲੋੜ ਹੀ ਨਹੀਂ ਕਿਸੇ ਨੂੰ ਕਹਿਣ ਦੀ, ਤੁਸੀਂ ਨਾ ਕਿਹਾ ਕਰੋ।
ਬਸ ਫਿਰ ਉੱਜਰ ਜਿਓ, ਉੱਜਰ ਜਿਓ ਫਿਰ ਚੰਗਾ ਮੇਰੇ ਸਾਹਮਣੇ ਹੀ। ਜੇ ਮੈਂ ਨਾ ਕਵਾਂ ਤੇ ਤੁਹਾਡਾ ਰਹਿਵੇ ਕੱਖ ਨਾ।
ਤੇ ਮੰਮੀ, ਇਹੋ ਜਿਹੇ ਕਿਤੇ ਮੁੰਡਿਆਂ ਨੂੰ ਕਿਸੇ ਪਾਸੇ ਸੈੱਟ ਕੀਤਾ ਹੁੰਦਾ, ਕਿਤੇ ਬਾਹਰ ਅੰਦਰ ਇੱਕ ਅੱਧਾ ਗਿਆ ਹੁੰਦਾ ਤੇ ਕਿਤੇ ਖਰਚਾ ਤੇ ਕਿਸੇ ਪਾਸੇ ਆ ਜਾਂਦਾ।
ਸਾਰੀ ਦੁਨੀਆ ਦੇ ਮੁੰਡੇ ਲੱਗੇ ਨਹੀਂ ਹੁੰਦੇ, ਘਰ ਵੀ ਹੁੰਦੇ ਨੇ। ਘਰ ਵੀ ਲੋਕਾਂ ਦੋ ਦੋ ਦਿਨ ਦੇ ਡੰਗਰ ਰੱਖੇ ਆ, ਆਪਣਾ ਟਾਈਮ ਕੱਢਦੇ ਨੇ। ਇਹ ਨਹੀਂ ਵੀ ਨੌਕਰੀਆਂ ਲੱਗੇ ਹੋਣ ਤੇ ਫੇਰ ਹੀ ਟਾਈਮ ਨਿਕਲਦੇ ਆ।
ਤੇ ਮੰਮੀ, ਦੁੱਧ ਸਿਰੋਂ ਕੀ ਬਣਦਾ, ਤੁਹਾਡੇ ਸਾਹਮਣੇ ਹੀ ਆ ਕੀ ਬਣਨ ਦਿਆ ਵਾ।
ਜੇ ਹਿਸਾਬ ਨਾਲ ਵਰਤੀਏ ਸਭ ਕੁਝ ਬਣ ਜਾਂਦਾ ਵਾ।
ਅੱਜ ਕੱਲ ਗੋਡੇ ਗੋਡੇ ਮਹਿੰਗਾਈ ਹੈ ਤੇ ਇੰਨੇ ਕੁ ਪੈਸਿਆਂ ਨਾਲ ਕੀ ਬਣਦਾ? ਮੈਂ ਤੇ ਇੱਕ ਚੀਜ਼ ਲਿਆਈਏ ਤਾਂ 1000 ਰੁਪਈਆ ਉਦਾਂ ਖਰਚਿਆ ਜਾਂਦਾ ਵਾ।
ਤੁਸੀਂ ਤੇ ਵੱਡੀਆਂ ਵੱਡੀਆਂ ਚੀਜ਼ਾਂ ਨੂੰ ਹੱਥ ਪਾਉਂਦੇ ਜੇ। ਜੇ ਲੋਕੀ ਗਰੀਬ ਹੁੰਦੇ ਆ ਨਾ, ਹਿਸਾਬ ਨਾਲ ਵਰਤ ਲੈਂਦੇ ਨੇ। 1 ਰੁਪਈਏ ਦੇ ਹਿਸਾਬ ਹਿਸਾਬ ਨਾਲ ਵਰਤਦੇ ਵੀ ਆ ਕਿੱਦਾਂ ਚਲਾਉਣਾ ਤੇ ਕਿੱਦਾਂ ਨਹੀਂ ਚਲਾਉਣਾ।
ਉਹ ਚਲੋ ਠੀਕ ਵਾ, ਉਹਨੂੰ ਵੀ ਜਾ ਕੇ ਕਹਿ ਦੋ ਥੋੜਾ ਬਹੁਤਾ।
ਕਹਿ ਦਾਂਗੀ ਮੈਂ ਉਹਨੂੰ ਵੀ।
ਆ ਕਹੋ, ਕੋਈ ਨਹੀਂ, ਜਦੋਂ ਉਹ ਸੁਧਰ ਜੂਗੀ ਨਾ ਉਦੋਂ ਫਿਰ ਮੈਂ ਵੀ ਹਟ ਜੂਗੀ।
ਆਹੋ। ਤੂੰ ਤੇ ਮੇਰੀ ਬੜੀ ਇੱਜ਼ਤ ਕੀਤੀ ਆ ਕਹਿਣ ਦੀ।
ਤੇ ਮੰਮੀ, ਕੀ ਕਰਾਂ ਦੱਸ ਮੈਂ? ਬਸ ਰੋਜ਼ ਦਿਹਾੜੀ ਇੱਕੋ ਹੀ ਕੰਮ, ਤੁਸੀਂ ਖਰਚਾ ਕਰਦੀਆਂ ਵਾ, ਤੁਸੀਂ ਇਦਾਂ ਕਰਦੀਆਂ ਵਾ। ਦੱਸੋ ਇਹਦੇ ਵਿੱਚ ਬੰਦਾ ਕੀ ਕਰੇ? ਹੁਣ ਜਿਹੜਾ ਕੰਮ ਬਣਿਆ ਵਾ, ਖਰਚਾ ਤੇ ਕਰਨਾ ਹੀ ਕਰਨਾ ਵਾ। ਉਦਾਂ ਹੀ ਬਸ ਨਾ ਆਪ ਪਹਿਲਾਂ ਐਸ਼ ਕਰ ਛੜੀ ਆ, ਵੰਨ ਸਵੰਨੇ ਸੂਟ ਪਾ ਲਏ ਆ, ਵੰਨ ਸਵੰਨਾ ਖਾ ਲਿਆ ਵਾ ਤੇ ਸਾਡੇ ਵਾਰੀ ਹੁਣ ਹੈ ਹੀ ਕੱਖ ਨਹੀਂ। ਸਾਨੂੰ ਕਿਹੜਾ ਪਤਾ ਨਹੀਂ ਲੱਗਦਾ ਵੀ ਕੀ ਤੁਸੀਂ ਕਰਦੇ ਰਹੇ ਤੇ ਕੀ ਨਹੀਂ।